DainikSavera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ ਰਾਹੋਂ ਰੋਡ ਦੇ ਵਿੱਚ ਮੌਜੂਦ ਹਾਂ, ਜਿੱਥੇ ਇਲਜ਼ਾਮ ਲਗਾਏ ਗਏ ਸੀ ਕਿ ਇੱਕ ਕਲੋਨਾਈਜ਼ਰ ਨੂੰ ਫਾਇਦਾ ਪਹੁੰਚਾਉਣ ਦੇ ਲਈ ਜਿਹੜਾ ਕਿ ਰਸਤਾ ਖੋਲ੍ਹਿਆ ਜਾ ਰਿਹਾ। ਪਹਿਲਾਂ ਤੁਹਾਨੂੰ ਉਹ ਕਲੋਨੀ ਦੀਆਂ ਤਸਵੀਰਾਂ ਦਿਖਾਵਾਂਗੇ ਜਿਹੜੀ ਕਲੋਨੀ ਦੇ ਉੱਤੇ ਇਲਜ਼ਾਮ ਲੱਗ ਰਹੇ ਨੇ ਕਿ ਇਹ ਉਹ ਕਲੋਨੀ ਹੈ ਜਿਹੜੀ ਕਲੋਨੀ ਨੂੰ ਫਾਇਦਾ ਦੇਣ ਦੇ ਲਈ ਭਾਗਿਆ ਹੋਮ ਅਤੇ ਜੈਨ ਹੋਮ ਦਾ ਜੈਨ ਕਲੋਨੀ ਦਾ ਜਿਹੜਾ ਰਸਤਾ ਉਹ ਖੋਲ੍ਹਿਆ ਜਾ ਰਿਹਾ, ਤੇ ਉਹੀ ਕਲੋਨੀ ਹੈ
ਇਹਦੇ ਨਾਲ 2,90,000 ਯੂਥ ਨੂੰ ਨੌਕਰੀ ਮਿਲੂਗੀ। ਇਹ ਇਸ 50,000 ਦੇ ਜਿਹੜੇ ਪ੍ਰੋਜੈਕਟ ਆਏ ਨੇ, ਮੈਂ ਉਹ ਨਹੀਂ ਕਹਿੰਦਾ ਜੋ MOU sign ਹੋਏ ਨੇ, ਆ ਗਏ ਧਰਤੀ ਤੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਨੀਤੀਆਂ ਕਾਰਨ ਸੂਬਾ ਤਰੱਕੀਆਂ ਵੱਲ ਵਧ ਰਿਹਾ ਹੈ, ਜਿਸ ਕਾਰਨ ਪੰਜਾਬ 'ਚ ਨਿਵੇਸ਼ਕ ਦਿਲ ਖੋਲ੍ਹ ਕੇ ਨਿਵੇਸ਼ ਕਰ ਰਹੇ ਨੇ ਤੇ ਕਾਰੋਬਾਰ ਸਥਾਪਿਤ ਕਰ ਰਹੇ ਨੇ। ਪੰਜਾਬ ਸਰਕਾਰ ਦੇ ਇਨਵੈਸਟ ਪੰਜਾਬ ਅਧੀਨ ਜਿੱਥੇ ਨਿਵੇਸ਼ਕ ਸੂਬੇ 'ਚ ਵਾਪਸ ਆਏ ਨੇ, ਉੱਥੇ ਹੀ ਹੁਣ ਤੱਕ ਲਗਭਗ 74,447 ਕਰੋੜ ਰੁਪਏ ਦੇ ਪ੍ਰਸਤਾਵਿਤ ਨਿਵੇਸ਼ ਦੇ ਨਾਲ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਰਾਹ ਵੀ ਖੁੱਲ੍ਹੇ ਨੇ।
ਮੇਰਾ ਨਾਮ ਤੁਸ਼ਾਰ ਜੈਨ ਹੈ। ਮੈਂ ਬਸੰਤ ਆਟੋਟੈਕ LLP ਦਾ CEO ਹਾਂ ਤੇ ਅਸੀਂ ਇਨਵੈਸਟ ਪੰਜਾਬ ਦੀ ਸਕੀਮ ਦਾ ਫਾਇਦਾ ਲੈਂਦੇ ਹੋਏ ਜਲੰਧਰ ਦੇ ਜੰਡੂ ਸਿੰਘੇ ਦੇ ਵਿੱਚ ਆਪਣਾ ਇਹ ਨਵਾਂ ਪਲਾਂਟ ਲਗਾਇਆ। ਇਨਵੈਸਟ ਪੰਜਾਬ ਤੋਂ ਸਾਨੂੰ ਸਭ ਤੋਂ ਸੌਖਾ ਕੰਮ ਜੋ ਹੋਇਆ ਹੈ, ਉਹ ਇਹ ਕਿ ਜਦੋਂ ਅਸੀਂ ਐਪਲੀਕੇਸ਼ਨ ਲਗਾਉਣੀ ਸੀ ਤੇ ਨਾ ਤਾਂ ਸਾਨੂੰ ਕਿਸੇ ਏਜੰਟ ਕੋਲ ਜਾਣਾ ਪਿਆ, ਨਾ ਕਿਸੇ ਦਫ਼ਤਰ ਦੇ ਵਿੱਚ ਧੱਕੇ ਖਾਣੇ ਪਏ, ਸਗੋਂ ਸਾਡੀ ਬਹੁਤ ਹੈਲਪ ਜਿਹੜੀ ਹੈ ਉਹ GMDIC ਦੇ ਕੋਲੋਂ ਹੋਈ।
ਇੰਨਾ ਹੀ ਨਹੀਂ, ਪੰਜਾਬ ਸਰਕਾਰ ਨੇ ਕਾਰੋਬਾਰ ਸ਼ੁਰੂ ਕਰਨ ਦੀ ਪ੍ਰਕਿਰਿਆ ਨੂੰ ਆਸਾਨ ਬਣਾ ਕੇ ਨਿਵੇਸ਼ਕਾਂ ਦੀਆਂ ਮੁਸ਼ਕਲਾਂ ਵੀ ਦੂਰ ਕੀਤੀਆਂ ਨੇ।
ਦਾ ਜੈਨ ਕਲੋਨੀ ਦਾ ਜਿਹੜਾ ਰਸਤਾ ਉਹ ਖੋਲ੍ਹਿਆ ਜਾ ਰਿਹਾ, ਤੇ ਉਹੀ ਕਲੋਨੀ ਹੈ ਜਿਸ ਨੂੰ ਫਾਇਦਾ ਪਹੁੰਚਾਉਣ ਦੀਆਂ ਗੱਲਾਂ ਨੇ ਜਿਹੜੀਆਂ ਉਹ ਕਹੀਆਂ ਜਾ ਰਹੀਆਂ ਨੇ। ਤਾਂ ਇਸ ਦੇ ਨਾਲ ਲਈਅਰ ਵੈਲੀ ਹੈ, ਉਹ ਵੀ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਇਹ ਲਈਅਰ ਵੈਲੀ ਔਰ ਲਈਅਰ ਵੈਲੀ ਦੇ ਪਰੇ ਇੱਕ ਪ੍ਰਾਪਰਟੀ ਹੈ, ਉਹਦਾ ਹਾਲੇ ਤੱਕ ਪਤਾ ਨਹੀਂ ਲੱਗ ਰਿਹਾ ਪ੍ਰਾਪਰਟੀ ਕਿਸ ਦੀ ਹੈ। ਤਾਂ ਉਸ ਪ੍ਰਾਪਰਟੀ ਦੇ ਪਿੱਛੇ ਜਿਹੜੀ ਕਿ ਤੁਸੀਂ ਦੇਖ ਰਹੇ ਹੋ ਵਾਲ ਹੈ ਜਿਹੜੀ ਕਿ ਦੁਬਾਰਾ ਕੀਤੀ ਜਾ ਰਹੀ ਹੈ, ਉਹ ਭਾਗਿਆ ਹੋਮ ਦੀ ਵਾਲ ਹੈ ਜਿਹੜੀ ਕਾਰਪੋਰੇਸ਼ਨ ਦੇ ਵੱਲੋਂ ਰਾਤ ਦੇ ਹਨੇਰੇ ਦੇ ਵਿੱਚ ਤੋੜੀ ਗਈ ਹੈ ਔਰ ਇਲਜ਼ਾਮ ਇਹ ਲਗਾਏ ਜਾ ਰਹੇ ਨੇ ਕਿ ਧੱਕੇਸ਼ਾਹੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਗੱਲਬਾਤ ਵੀ ਕਰਾਂਗੇ ਜੋ ਇੱਦਾਂ ਦੇ ਕਲੋਨਾਈਜ਼ਰ ਲੋਕ ਨੇ। ਰਾਜੂ ਜੀ, ਵੱਡੇ ਇਲਜ਼ਾਮ ਲੱਗ ਰਹੇ ਨੇ, ਕਿਹਾ ਜਾ ਰਿਹਾ ਕਿ ਜਿਹੜੀ ਜਗ੍ਹਾ ਤੇ ਅਸੀਂ ਖੜੇ ਹਾਂ, ਜਿਹੜੀ ਕਲੋਨੀ ਦੇ ਵਿੱਚ ਅਸੀਂ ਖੜੇ ਹਾਂ, ਕਹਿੰਦੇ ਇਸ ਕਲੋਨੀ ਨੂੰ ਫਾਇਦਾ ਪਹੁੰਚਾਉਣ ਦੇ ਲਈ ਧੱਕੇਸ਼ਾਹੀ ਉਹ ਕੀਤੀ ਜਾ ਰਹੀ ਹੈ, ਧੱਕੇ ਨਾਲ ਰਸਤਾ ਖੋਲ੍ਹਿਆ ਜਾ ਰਿਹਾ ਹੈ।
ਦੇਖੋ ਜੀ, ਅਸੀਂ ਕਿਸੇ ਕਲੋਨੀ ਦੀ ਫੇਵਰ ਨਹੀਂ ਕਰਦੇ, ਠੀਕ ਹੈ ਜੀ। ਅਸੀਂ ਸਿਰਫ ਆਮ ਪਬਲਿਕ ਜਨਤਾ ਦਾ ਫਾਇਦਾ ਦੇਖਦੇ ਹਾਂ ਜੀ। ਇਹ ਰਸਤਾ ਖੁੱਲ੍ਹਦਾ, ਜਿਹੜੇ ਲੋਕੀ ਇੱਥੋਂ ਘੁੰਮ ਕੇ ਬਸਤੀ ਚੌਂਕ 'ਚੋਂ ਜਾਂ ਹੋਰ ਦੂਰ ਪਾਸਿਓਂ ਜਾਂਦੇ ਆ, ਉਹਨਾਂ ਨੂੰ ਇਹ ਫਾਇਦਾ ਹੋਊਗਾ ਕਿ ਇੱਥੋਂ ਨੇੜੇ ਸ਼ਾਰਟਕਟ ਪਊਗਾ, ਆਪਣਾ ਜਾ ਸਕਦੇ, ਇੱਕ ਸਮਾਂ ਬਚੂਗਾ, ਟਾਈਮ ਬਚੂਗਾ, ਉਹਦੇ ਨਾਲ ਲੋਕਾਂ ਨੂੰ ਫਾਇਦਾ ਵੀ ਹੋਊਗਾ। ਅਸੀਂ ਨਹੀਂ ਚਾਹੁੰਦੇ ਵੀ ਕਿਸੇ ਦਾ ਨੁਕਸਾਨ ਹੋਏ, ਕੁਛ ਦਾ ਹੋਵੇ ਨਾ। ਉਹ ਵੀ ਬੰਦੇ ਆਪਣੇ ਭਰਾ ਸਾਰੇ, ਇਹ ਵੀ ਆਪਣੇ ਆ, ਪਰ ਸਾਨੂੰ ਕਿਸੇ ਕਲੋਨੀ ਤੋਂ ਅਸੀਂ ਕੁਝ ਨਹੀਂ ਲੈਣਾ।
ਪਰ ਉਹ ਕਹਿੰਦੇ ਦਿਨ ਦੇ ਟਾਈਮ ਆਉਂਦੇ, ਗੱਲਬਾਤ ਕਰਦੇ, ਸਾਡੇ ਕੋਲ ਸਟੇ ਆਰਡਰ ਸੀਗੀ, ਇਹ ਗੱਲਬਾਤ ਤਾਂ ਕਰਦੇ, ਰਾਤ ਦੇ ਹਨੇਰੇ 'ਚ ਪੁਲਿਸ ਫੋਰਸ ਲਿਆ ਕੇ ਧੱਕੇਸ਼ਾਹੀ ਕੀਤੀ ਗਈ ਹੈ।
ਇਹ ਤਾਂ ਹੁਣ ਚਲੋ ਜੀ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਸੀ, ਉਹਨਾਂ ਨੂੰ ਚਾਹੀਦਾ ਸੀ ਜਿਹੜੇ ਨੁਮਾਇੰਦੇ ਮੇਨ ਉਹਨਾਂ ਦੇ ਸੀ, ਇੱਧਰੋਂ ਸੀ, ਉਹਨਾਂ ਨੂੰ ਲੈ ਕੇ ਗੱਲਬਾਤ ਕਰਦੇ। ਇਹ ਤਾਂ ਉਹਨਾਂ ਨੂੰ ਦੇਖਣਾ ਸੀਗਾ ਜੀ।
ਹਾਂ,
ਅੱਛਾ, ਕਲੋਨੀ ਨੂੰ ਕਿੰਨਾ ਕੁ ਫਾਇਦਾ ਹੋਏਗਾ ਜੇਕਰ ਰਸਤਾ ਖੁੱਲ੍ਹਦਾ ਤਾਂ?
ਕਲੋਨੀ ਨੂੰ ਫਾਇਦਾ ਹੋਵੇ ਨਾ ਹੋਵੇ ਜੀ, ਪਰ ਆਮ ਪਬਲਿਕ ਨੂੰ ਫਾਇਦਾ ਜ਼ਰੂਰ ਹੋਊਗਾ, ਕਿਉਂਕਿ ਟਾਈਮ ਬਚੂਗਾ ਲੋਕਾਂ ਦਾ। ਕਿਉਂ ਰਾਹੋਂ ਰੋਡ ਜਾਣਾ ਇੱਥੋਂ ਅੱਧਾ ਘੰਟਾ ਲੱਗ ਜਾਣਾ, ਇੱਥੋਂ 5-10 ਮਿੰਟ ਦਾ ਰਾਹ ਸਿਰਫ, ਅਗਲੇ ਆਪਣਾ ਹੱਲ ਹੋ ਸਕਦਾ।
ਤਾਂ ਬਾਪੂ ਜੀ, ਕਿਵੇਂ ਦੇਖਦੇ ਹੋ ਜਿਹੜਾ ਰਸਤਾ ਖੋਲ੍ਹਣ ਦੀਆਂ ਜਿਹੜੀਆਂ ਗੱਲਾਂ ਨੇ ਚੱਲ ਰਹੀਆਂ ਨੇ, ਤਾਂ ਦੂਜੀ ਪਾਸੇ ਉਹਦੀ ਇਲਜ਼ਾਮ ਇਹ ਲਗਾਏ ਜਾ ਰਹੇ ਨੇ ਕਿ ਇੱਧਰਲੇ ਪਾਸੇ ਜਿਹੜੇ ਕਲੋਨੀ ਵਾਲਾ ਉਸ ਨੂੰ ਖੁਸ਼ ਕਰਨ ਦੇ ਲਈ ਧੱਕੇਸ਼ਾਹੀ ਦੇ ਨਾਲ ਦੀਵਾਰ ਤੋੜ ਕੇ ਰਸਤਾ ਖੋਲ੍ਹ ਦਿੱਤਾ ਜਾ ਰਿਹਾ ਹੈ।
ਨਹੀਂ, ਖੁਸ਼ ਕਰਨ ਦੀ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ। ਇਹ ਤਾਂ ਸਾਰੀ ਪਬਲਿਕ ਵਾਸਤੇ, ਟਿੱਬਾ ਰੋਡ ਵਾਸਤੇ, ਸਾਰੇ ਵਾਸੀਆਂ ਵਾਸਤੇ ਵਧੀਆ ਕਿ ਰਸਤਾ ਖੁੱਲੂ, ਪੈਟਰੋਲ ਬਚੂ। ਨਹੀਂ ਤਾਂ ਬੱਸ ਉਹ ਘੁੰਮ ਕੇ ਇੱਧਰ ਨੂੰ ਆਉਣਾ ਪਊਗਾ। ਸਾਵੇਂ ਸ਼ਾਰਟਕੱਟ ਸਿੱਧੇ ਇੱਥੇ ਰਾਹੋਂ ਰੋਡ ਪੈ ਕੇ ਨਵੇਂ ਸ਼ਹਿਰ ਨੂੰ ਬੰਦਾ ਚੱਲ ਜਾਊਗਾ ਜੀ।
ਪਰ ਇਲਜ਼ਾਮ ਉਹ ਲਗਾ ਰਹੇ ਨੇ, ਕਹਿੰਦੇ ਰਾਹੋਂ ਰੋਡ ਸਾਹਮਣੇ ਦਰਿਆ ਪੈਂਦਾ ਹੈ, ਜੇਕਰ ਦਰਿਆ ਤੋਂ ਟਿੱਪਰ ਆਣਗੇ, ਰਾਤ ਨੂੰ ਟਿੱਪਰ ਚੱਲਣਗੇ ਤਾਂ ਹਾਦਸੇ ਵੀ ਵਧਣਗੇ।
ਚਲੋ ਟਿੱਪਰ ਨਹੀਂ, ਇਹ ਤਾਂ ਸਹਿਮਤੀ ਆਪਣੀ ਆ। ਉਹ ਗੱਡੀਆਂ, ਮੋਟਰ ਸਕੂਟਰ ਜਾਣੇ ਚਾਹੀਦੇ ਆ, ਟਰੱਕ ਨਹੀਂ ਜਾਣ ਦੇਣਗੇ। ਉਹ ਰਲ ਮਿਲ ਕੇ ਸਮਝੌਤਾ ਹੋ ਸਕਦਾ ਆਪਸ ਵਿੱਚ ਬਹਿ ਕੇ। ਉਹ ਵੀ ਭਰਾ ਆ, ਆਪਾਂ ਉਹਨਾਂ ਦੇ ਭਰਾ ਆ ਜੀ। ਹਾਂਜੀ।
ਅੱਛਾ, ਇੱਥੋਂ ਤਾਂ ਸੜਕ ਕਾਫੀ ਜ਼ਿਆਦਾ ਚੌੜੀ ਹੈ, ਪਰ ਜਿਹੜੀ ਸੜਕ ਅੱਗੇ ਗੱਲ ਕਰੀ ਟਿੱਬਾ ਰੋਡ ਦੀ, ਉਹ ਸੜਕ ਕਾਫੀ ਜ਼ਿਆਦਾ ਭੀੜੀ ਹੈ। ਕਿ ਲੱਗਦਾ ਨਹੀਂ ਕਿ ਟ੍ਰੈਫਿਕ ਜਿਹੜਾ ਕਿ ਵੱਧ ਜਾਊਗਾ ਜੇਕਰ ਟ੍ਰੈਫਿਕ ਇੱਥੋਂ ਨਿਕਲੂਗਾ ਤਾਂ?
ਨਹੀਂ, ਵਧਣਾ ਕੀ ਹੈ, ਅੱਗੇ ਵੀ ਆਉਂਦੇ ਜਾਂਦੇ ਟਰੱਕ, ਉੱਥੇ ਬਹੁਤ ਆਵਾਜਾਈ ਹੈ ਜੀ। ਅਜੇ ਤੇ ਤਾਂ ਕੋਈ ਪ੍ਰੋਬਲਮ ਨਹੀਂ ਆਈ ਜੀ। ਹਾਂਜੀ, ਅੱਗੇ ਵੀ ਕਿੱਦਾਂ ਆਊਗੀ ਪ੍ਰੋਬਲਮ ਇਹ ਕੰਡੇ।
ਹਾਂਜੀ ਬਾਪੂ ਜੀ, ਤੁਸੀਂ ਕਹਿੰਦੇ ਹੋ
ਹਾਂਜੀ, ਅਸੀਂ ਕਹਿਣਾ ਵੀ ਇਸ ਪਬਲਿਕ ਦੀ ਸਹਿਮਤੀ ਦੇ ਨਾਲ ਜਿਹੜੇ ਭਾਈਚਾਰੇ ਕੰਮ ਕਰਦੇ ਨੇ ਉਹਨਾਂ ਨੂੰ ਫਾਇਦਾ ਹੋ ਜਾਊਗਾ। ਬਾਕੀ ਇੰਨੀ ਗੱਲ ਹੋਰ ਬਸ। ਸਤਿ ਸ੍ਰੀ ਅਕਾਲ।
ਕੀ ਲੱਗਦਾ ਕਿ ਫਾਇਦਾ ਹੋਊਗਾ ਕਿ ਨੁਕਸਾਨ ਹੋਊਗਾ ਰਸਤਾ ਖੁੱਲ੍ਹਣ ਨਾਲ?
ਬਿਲਕੁਲ ਫਾਇਦਾ ਹੋਊਗਾ, ਪਰ ਸ਼ਰਤ ਇਹੀ ਹੈ ਵੀ ਵੱਡੀ ਗੱਡੀ ਨਾ ਇੱਧਰੋਂ ਲੰਘੇ, ਕਿਉਂਕਿ ਵੱਡੀ ਗੱਡੀ ਲੰਘਣ ਦੇ ਨਾਲ ਆਪਾਂ ਨੂੰ ਜ਼ਿਆਦਾ ਨੁਕਸਾਨ ਹੋਊਗਾ। ਕਿਉਂਕਿ ਅੱਗੇ ਜਾ ਕੇ ਤੁਸੀਂ ਦੇਖਦੇ ਹੋ ਰੋਡ ਕੰਜਸਟਡ ਹੈਗਾ, ਤਾਂ ਉਹਦੇ ਸਾਨੂੰ ਦਿੱਕਤ ਆਣੀ ਹੈ, ਜਿਹਦਾ ਬੱਚੇ ਮਤਲਬ ਛੋਟੇ ਮੋਟੇ ਵਹੀਕਲ ਨਾਲ ਦਿੱਕਤ ਆਊਗੀ। ਕਿਉਂਕਿ ਇਹਦਾ ਰਸਤਾ ਖੋਲ੍ਹਣ ਦਾ ਹੀ ਮਕਸਦ ਹੈ ਵੀ ਇੱਥੇ ਵੀ ਆ ਕੇ ਆਪਣਾ ਗਾਰਡਰ ਲਾਇਆ ਜਾਵੇ, ਉੱਥੇ ਟਾਵਰ ਖੋਲ੍ਹ ਕੇ ਉੱਥੇ ਉੱਪਰ ਗਾਰਡਰ ਲਾਇਆ ਜਾਵੇ।
ਦੇਖੋ, ਕਾਰਨ ਦੋ ਨੇ। ਇੱਕ ਤਾਂ ਹੁੰਦਾ ਕਿ ਜੇਕਰ ਵਾਕਈ ਪਬਲਿਕ ਨੂੰ ਸਹੂਲਤ ਦੇਣੀ ਹੈ ਤਾਂ ਸੜਕ ਪਿੱਛੋਂ ਦੀ ਚੌੜੀ ਕਰਦੇ ਆਉਂਦੇ ਆ ਉਹ, ਤਾਂ ਸੜਕ ਖੁੱਲ੍ਹੀ ਹੋਣੀ ਚਾਹੀਦੀ ਹੈ। ਜੇਕਰ ਰਸਤਾ ਖੁੱਲ੍ਹਦਾ ਹੈ ਤਾਂ ਟ੍ਰੈਫਿਕ ਦੇ ਵਿੱਚ ਆਵਾਜਾਈ ਕੋਈ ਦਿੱਕਤ ਨਾ ਆਵੇ। ਔਰ ਜੇਕਰ ਇਕੱਲਾ ਇੱਕ ਕਲੋਨੀ ਦੀ ਫਾਇਦਾ ਦੇਣਾ, ਫਿਰ ਸੜਕ ਖੁੱਲ੍ਹ ਗਈ ਤਾਂ ਇਕੱਲਾ ਕਲੋਨੀ ਦੀ ਫਾਇਦਾ ਹੋ ਗਿਆ, ਦੂਜੇ ਲੋਕ ਤਾਂ ਪਰੇਸ਼ਾਨ ਹੋ ਜਾਣਗੇ।
ਫੇਰ ਤਾਂ ਆਪਾਂ ਨਹੀਂ ਸਹਿਮਤ ਹੈਗੇ ਆ ਜੀ, ਤੇ ਆਪਾਂ ਤਾਂ ਸਹਿਮਤ ਤਾਂ ਹੀ ਹੈਗੇ ਆ ਵੀ ਇੱਧਰੋਂ ਰੋਡ ਬਣਦਾ, ਨਾਲ ਉੱਧਰੋਂ ਪਹਿਲਾਂ ਉੱਧਰੋਂ ਕਾਰਵਾਈ ਪਾਉਂਦੇ ਆ, ਇੱਧਰੋਂ ਰੋਡ ਕੱਢ ਦਿੰਦੇ ਉੱਧਰੋਂ ਸਿੱਧਾ।
ਇੱਕ ਚੀਜ਼ ਤੁਸੀਂ ਸਮਝ ਰਹੇ ਹੋ ਨਾ, ਜਿਹੜੀ ਚੀਜ਼ ਮੈਂ ਕਹਿਣੀ ਚਾਹ ਰਿਹਾ ਵੀ ਜਿਹੜੀ ਟ੍ਰੈਫਿਕ ਆ ਉਹ ਖੁੱਲ੍ਹੀ ਹੋ ਜਾਊਗੀ ਇੱਧਰੋਂ, ਟ੍ਰੈਫਿਕ ਅੱਗੇ ਜਾ ਕੇ ਤਾਂ ਬਹੁਤ ਜ਼ਿਆਦਾ ਦਿੱਕਤ ਆਊਗੀ।
ਇਸ ਚੀਜ਼ ਨੂੰ ਬਿਲਕੁਲ ਸਮਝਦੇ ਆ, ਨੋ ਡਾਊਟ ਅਸੀਂ ਇਸ ਚੀਜ਼ ਨੂੰ, ਨੋ ਡਾਊਟ ਇਸ ਚੀਜ਼ ਨੂੰ ਅਸੀਂ ਸਮਝਦੇ ਹਾਂ, ਕਿਉਂਕਿ ਉਹਨਾਂ ਦੀ ਪਲਾਨਿੰਗ ਇਹੀ ਹੈ, ਉਹਨਾਂ ਨੇ ਆਪਣਾ ਗੇਟ ਤੁਸੀਂ ਉੱਥੇ ਦੇਖਿਆ ਹੋਣਾ, ਗੇਟ ਸਾਈਡ ਨੂੰ ਕਰਕੇ ਅਲੱਗ ਲਗਾਇਆ ਹੋਇਆ, ਠੀਕ ਹੈ। ਇੱਧਰਲੇ ਪਾਸੇ ਗੇਟ ਅਲੱਗ ਲਾਉਣਗੇ, ਇਹ ਵਿੱਚੋਂ ਓਪਨ ਹੀ ਰੱਖਣਗੇ। ਇਹਨਾਂ ਨੇ ਸ਼ਾਇਦ ਪਲਾਨਿੰਗ ਮੇਰੇ ਹਿਸਾਬ ਨਾਲ ਇਹੀ ਇਹਨਾਂ ਦੀ ਵੀ ਇੱਥੋਂ ਇਹ ਮਾਰਕੀਟ ਟਾਈਪ 'ਚ ਕੱਢ ਦੇਣਗੇ, ਠੀਕ ਹੈ। ਤੇ ਉੱਧਰੋਂ ਇਹਨਾਂ ਨੂੰ ਪਹਿਲਾਂ ਵੀ ਕਰਕੇ ਇੱਧਰੋਂ ਆਉਣਾ ਚਾਹੀਦਾ ਤਾਂ ਕਿ ਉਹਨਾਂ ਨੂੰ ਪਤਾ ਲੱਗੇ।
ਯਾਨੀ ਕਿ ਦੋਨੋਂ
ਪਿੱਛਿਓਂ ਮੇਰੇ ਹਿਸਾਬ ਨਾਲ ਤਾਂ ਟਿੱਬਾ ਰੋਡ ਤੋਂ ਹੀ ਇਹਨਾਂ ਨੂੰ ਖੁੱਲ੍ਹਿਆ ਕਰ ਦੇਣਾ ਚਾਹੀਦਾ, ਨਜਾਇਜ਼ ਕਬਜ਼ੇ ਸਾਰੇ ਹਟਾਉਣੇ ਚਾਹੀਦੇ ਆ, ਪਰ ਪਤਾ ਲੱਗੇ ਇਹਨਾਂ ਨੂੰ, ਲੱਗੇ ਹਾਂ ਵਾਕਈ ਯਾਰ ਰੋਡ ਬਣ ਰਿਹਾ, ਠੀਕ ਹੈ ਨਾ। ਹੁਣ ਉੱਤੇ ਆਪਾਂ ਨੇ ਰੋਡ ਹੈਗਾ ਇਹ ਮੇਰੇ ਹਿਸਾਬ ਨਾਲ 33 ਫੁੱਟਾ ਸੀ ਜਾਂ ਜਦੋਂ ਅਸੀਂ ਲਈ ਸੀ ਜਗ੍ਹਾ ਸਾਨੂੰ ਤਾਂ ਇਹ ਦੱਸਿਆ ਸੀਗਾ 33 ਫੁੱਟਾ ਰੋਜ਼ ਦੇਖਿਆ ਰੋਡ ਹੈ ਨਹੀਂ ਇਹ।
20
20 ਫੁੱਟ ਮਸੇ ਹੈਗਾ ਤੇ ਦੋ ਗੱਡੀਆਂ ਕ੍ਰਾਸ ਨਹੀਂ ਕਰ ਸਕਦੀਆਂ।
ਦੇਖੋ, ਇੱਕ ਚੀਜ਼ ਅਸੀਂ ਵੀ ਦੇਖ ਰਹੇ ਹਾਂ, ਕਿਹਾ ਜਾ ਰਿਹਾ ਕਿ ਚੰਡੀਗੜ੍ਹ ਰੋਡ ਨੂੰ ਫਾਇਦਾ ਹੋ ਜਾਏਗਾ, ਤਾਜਪੁਰ ਟਿੱਬਾ ਰੋਡ ਨੂੰ, ਪਰ ਜੇਕਰ ਚੰਡੀਗੜ੍ਹ ਰੋਡ ਤੋਂ ਹੀ ਤਾਜਪੁਰ ਰੋਡ, ਟਿੱਬਾ ਰੋਡ ਦੀ ਗੱਲ ਕਰੀਏ ਤਾਂ 20 ਫੁੱਟ ਤੋਂ ਚੌੜੀ ਸੜਕ ਕਿਤੇ ਨਹੀਂ ਹੈਗੀ ਜਿਹੜੀ ਇੱਧਰ ਨੂੰ ਜੋੜਦੀ ਹੋਵੇ।
ਨਹੀਂ, ਆਪਣਾ ਤਾਜਪੁਰ ਰੋਡ ਤੇ ਦਾ ਦੇਖੋ ਨਾ, ਤਾਜਪੁਰ ਰੋਡ ਤੋਂ ਜਦੋਂ ਅਸੀਂ ਇੱਧਰ ਨੂੰ ਜਾਂਦਾ ਧਨਾਸੂ ਪਿੰਡ ਵਾਲੀ ਸਾਈਡ ਨੂੰ, ਤੇ ਅੱਗੇ ਜਾ ਕੇ ਇੰਡਸਟਰੀ ਏਰੀਆ ਹੈਗਾ, ਉਹਦੇ ਵਾਸਤੇ ਫਾਇਦਾ ਹੋ ਗਿਆ ਕਿਉਂਕਿ ਉਹ ਡਬਲ ਰੋਡ ਆਲਰੇਡੀ ਹੈਗਾ। ਇੱਧਰੋਂ ਜਿਹੜਾ ਜੀ ਆਹੀ ਹੈਗਾ।
ਜਿਹੜਾ ਚੰਡੀਗੜ੍ਹ ਰੋਡ ਤੋਂ ਸਿੰਗਲ ਰੋਡ ਆ ਰਿਹਾ ਜਿਹੜਾ,
ਚੰਡੀਗੜ੍ਹ ਤੋਂ ਕਿੱਥੋਂ ਸਿੰਗਲ ਆ? ਡਬਲ ਹੀ ਹੈਗਾ ਉਹ।
39 ਸੈਕਟਰ ਆਉਂਦਾ ਰੋਡ ਸਾਰਾ ਸਿੰਗਲ।
ਨਹੀਂ, 39 ਤੋਂ ਕਿਉਂ, ਆਪਾਂ ਹੋਰਲੀ ਸਾਈਡ ਪੁਲਿਸ ਕਲੋਨੀ ਤੋਂ ਸਾਈਡ ਤੋਂ ਘੁੰਮ ਜਾਓ, ਡਬਲ ਰੋਡ ਹੈਗਾ। ਉਹ ਲਾਈਟਾਂ ਦੇ ਕੋਲ ਜਾ ਕੇ ਨਹੀਂ, ਜਮਾਲਪੁਰ ਤੋਂ ਪਹਿਲਾਂ ਜਿਹੜੀਆਂ ਲਾਈਟਾਂ ਉਹਨਾਂ ਕੋਲ ਡਬਲ ਰੋਡ ਹੈਗਾ, ਉਹਨੂੰ ਕੋਈ ਦਿੱਕਤ ਨਹੀਂ ਹੈ।
ਹੁਣ ਤੁਹਾਡੇ ਹਿਸਾਬ ਨਾਲ ਰੋਡ ਖੁੱਲ੍ਹਣਾ ਚਾਹੀਦਾ ਜਾਂ ਫਿਰ ਨਹੀਂ?
ਨਹੀਂ, ਸਾਡੇ ਹਿਸਾਬ ਨਾਲ ਰੋਡ ਖੋਲ੍ਹਣਾ ਚਾਹੀਦਾ, ਪਰ ਅਸੀਂ ਇਹੀ ਕਹਿੰਦੇ ਆ ਵੀ ਉਹਨਾਂ ਨੂੰ ਇਹੀ ਹੈ ਵੀ ਰਾਤ ਨੂੰ ਟਿੱਪਰ ਆਣਗੇ, ਟਰਾਲੀਆਂ ਰੇਤੇ ਦੀਆਂ ਆਣਗੀਆਂ, ਇਹਨਾਂ ਦੀ ਪ੍ਰੋਬਲਮ ਹੈਗੀ ਹੈ ਨਾ, ਤਾਂ ਰੋਡ ਉਨਾ ਖੋਲ੍ਹੋ ਜਿਹੜੇ ਕਾਰ, ਮੋਟਰਸਾਈਕਲ, ਸਕੂਟਰ ਨਿਕਲ ਜਾਵੇ, ਇਹਦੋਂ ਉੱਪਰ ਗੱਡੀ ਨਾ ਨਿਕਲੇ ਬਸ।
ਤਾਂ ਬਿਲਕੁਲ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਕਿ ਜੇਕਰ ਰੋਡ ਖੋਲ੍ਹਣਾ ਵੀ ਹੈ ਤਾਂ ਇੱਕ ਜਿਹੜੀ ਕਿ ਰਸਤਾ ਉਹ ਤੈਅ ਕੀਤਾ ਜਾਣਾ ਚਾਹੀਦਾ, ਵੱਡੀਆਂ ਗੱਡੀਆਂ ਜਿਹੜੀਆਂ ਨੇ ਇਸ ਰੋਡ ਤੋਂ ਨਹੀਂ ਲੰਘਣੀਆਂ ਚਾਹੀਦੀਆਂ। ਜੇਕਰ ਟਰੱਕ ਦੀ ਗੱਲ ਕਰੀਏ, ਟਿੱਪਰਾਂ ਦੀ ਗੱਲ ਕਰੀਏ, ਜਿਸ ਚੀਜ਼ ਦਾ ਖਦਸ਼ਾ ਜਿਹੜਾ ਕਿ ਉਹ ਦੂਜੀ ਜੈਨ ਕਲੋਨੀ ਜਾਂ ਫਿਰ ਭਾਗਿਆ ਹੋਮ ਜਿਹੜਾ ਕਿ ਸਤਾ ਰਿਹਾ, ਤਾਂ ਇਹ ਇੱਧਰ ਦੇ ਲੋਕ ਵੀ ਇਹੀ ਕਹਿ ਰਹੇ ਨੇ ਰਸਤਾ ਖੁੱਲ੍ਹਣਾ ਚਾਹੀਦਾ, ਪਰ ਵੱਡੀ ਜਿਹੜੀ ਕਿ ਹੈਵੀ ਟ੍ਰੈਫਿਕ ਆ ਉਹ ਇੱਧਰੋਂ ਨਹੀਂ ਨਿਕਲਣੀ ਚਾਹੀਦੀ, ਛੋਟੀਆਂ ਗੱਡੀਆਂ ਨੂੰ ਜਾਂ ਫਿਰ ਮੋਟਰਸਾਈਕਲ ਨੂੰ ਜਿਹੜਾ ਕਿ ਰਸਤਾ ਹੈ ਉਹ ਦੇਣਾ ਚਾਹੀਦਾ। ਸੋ ਹੁਣ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਦੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਕਾਰਵਾਈ ਕੀਤੀ ਜਾਂਦੀ ਹੈ। ਜੇਕਰ ਭਾਗਿਆ ਹੋਮ ਦੀ ਗੱਲ ਕਰੀਏ, ਜੈਨ ਕਲੋਨੀ ਦੀ ਗੱਲ ਕਰੀਏ, ਤਾਂ ਲੋਕਾਂ ਦੇ ਵੱਲੋਂ ਲਗਾਤਾਰ ਸਵੇਰ ਤੋਂ ਹੀ ਪ੍ਰਦਰਸ਼ਨ ਹੈ ਉਹ ਕੀਤਾ ਜਾ ਰਿਹਾ, ਤਾਂ ਰਾਹੋਂ ਰੋਡ ਨੂੰ ਦੋਨੋਂ ਸਾਈਡ ਤੋਂ ਬਲੋਕ ਕਰਕੇ ਧਰਨਾ ਦਿੱਤਾ ਜਾ ਰਿਹਾ ਔਰ ਵੱਡੀ ਗਿਣਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਆ ਮੌਕੇ ਤੇ ਤਾਇਨਾਤ, ਔਰ ਦੂਜੇ ਪਾਸੇ ਇਧਰਲੇ ਪਾਸੇ ਦੇ ਵੀ ਟਿੱਬਾ ਰੋਡ ਦੇ ਵੀ ਲੋਕ ਇੱਥੇ ਪਹੁੰਚੇ ਨੇ। ਉਹਨਾਂ ਦਾ ਇਹ ਕਹਿਣਾ ਕਿ ਰਸਤਾ ਖੁੱਲ੍ਹਣਾ ਚਾਹੀਦਾ, ਪਰ ਰਸਤਾ ਕੁਝ ਸ਼ਰਤਾਂ ਉੱਤੇ ਖੁੱਲ੍ਹਣਾ ਚਾਹੀਦਾ ਹੈ ਤਾਂ ਜੋ ਆਮ ਲੋਕਾਂ ਨੂੰ ਵੀ ਜਿਹੜੀ ਕਿ ਦਿੱਕਤ ਹੈ ਉਹ ਨਾ ਕਰਨੀ ਪਵੇ, ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਲੁਧਿਆਣਾ।